ਹੈਲੋ ਗਾਇਸ, ਕਿਦਾਂ ਸਾਰੇ? ਸਵਾਗਤ ਕਰਦਾ ਤੁਹਾਡਾ ਆਪਣੇ ਇੱਕ ਹੋਰ ਨਵੇਂ ਅੱਜ ਦੇ ਵਲੌਗ 'ਚ। ਤੇ ਹੁਣ ਆਪਾਂ ਆਏ ਆ ਬਾਬਾ ਜੀਵਨ ਸਿੰਘ ਜੀ ਦਾ ਅੱਜ ਬੋੜੀ ਥੱਲੇ ਅਖੰਡ ਪਾਠ ਸਾਹਿਬ ਆਰੰਭ ਹੋਇਆ ਸੀ ਤੇ ਅੱਜ ਅਖੰਡ ਪਾਠ ਸਾਹਿਬ ਜੀ ਦਾ ਭੋਗ ਆ ਤੇ ਹੁਣ ਆਪਾਂ ਆਏ ਆ ਤੇ ਤੁਹਾਨੂੰ ਸਾਰਾ ਮਾਹੌਲ ਚਾਲ ਵੀ ਵਿਖਾਉਂਦੇ, ਨਾਲੇ ਦਰਸ਼ਨ ਵੀ ਕਰਾਉਂਦੇ। ਮਿੱਤਰੋ, ਆ ਸਾਰੇ ਆਪਣੇ ਯਾਰ, ਉਧਰ ਦਮਨ ਤੇ ਇੱਧਰ ਕਿਰਤ ਤੇ ਇੱਧਰ ਏਕਮ। ਮਿੱਤਰੋ, ਇੱਧਰ ਲੰਗਰ ਚੱਲ ਰਿਹਾ ਏ
ਗੁਰੂ ਤੇਗ ਬਹਾਦਰ ਦੇ ਕੋਲ ਛੱਡਿਆ ਜਾਂਦਾ।
ਤੇ ਇਧਰਲੇ ਪਾਸੇ ਪੰਡਾਲ ਆ।
ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ ਵੇ, ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ।
ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ।
ਜੇਕਰ ਲਾੜੀ ਉਹ ਆਜ਼ਾਦੀ ਦਾ ਚਾਅ ਹੋਵੇ, ਜੇਕਰ ਲਾੜੀ ਉਹ ਆਜ਼ਾਦੀ ਦਾ ਚਾਅ ਹੋਵੇ,
ਆਜ਼ਾਦੀ ਦਾ ਚਾਅ ਹੋਵੇ, ਜੇਕਰ ਲਾੜੀ ਆਜ਼ਾਦੀ ਦਾ ਚਾਅ ਹੋਵੇ,
ਜੇਕਰ ਲਾੜੀ ਉਹ ਆਜ਼ਾਦੀ ਦਾ ਚਾਅ ਹੋਵੇ, ਜੇਕਰ ਲਾੜੀ ਉਹ ਆਜ਼ਾਦੀ ਦਾ ਚਾਅ ਹੋਵੇ,
ਆਜ਼ਾਦੀ ਦਾ ਚਾਅ ਹੋਵੇ, ਜੇਕਰ ਲਾੜੀ ਆਜ਼ਾਦੀ ਦਾ ਚਾਅ ਹੋਵੇ।
ਹੱਸ ਹੱਸ ਕੇ ਮੌਤ ਵੀ ਆਈ ਦੀ ਏ, ਹੱਸ ਹੱਸ ਕੇ ਮੌਤ ਵੀ ਆਈ ਦੀ ਏ,
ਹੱਸ ਕੇ ਮੌਤ ਵੀ ਆਈ ਦੀ ਏ, ਹੱਸ ਹੱਸ ਕੇ ਮੌਤ ਵੀ ਆਈ ਦੀ।
ਬਾਬਾ ਜੀ ਹੁਣ ਉਹਨਾਂ ਦੇ ਇਤਿਹਾਸ ਦੇ ਵਿੱਚੋਂ ਇੱਕ ਇਤਿਹਾਸ ਦਾ ਵਰਕਾ ਮੈਂ ਆਪ ਜੀ ਦੇ ਸਾਹਮਣੇ ਬਿਨੈ ਕਰਨ ਲੱਗਾ। ਤੁਸੀਂ ਵੱਡੇ ਵਡੇਰਿਆਂ ਨੂੰ ਯਾਦ ਕਰ ਰਹੇ ਹੋ, ਕੱਲਾ ਇਹ ਨਹੀਂ ਕਿ ਸਮਾਗਮ ਨੇੜੇ ਆਇਆ ਕੇਵਲ ਪੂਰਨੇ ਪਾਈਏ ਕਿ ਹਰ ਸਾਲ ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ ਇਹਨਾਂ ਦਾ ਜਨਮ ਦਿਹਾੜਾ ਪਿਆਰ ਦੇ ਨਾਲ ਸ਼ਰਧਾ ਤੇ ਮਨਾ ਰਹੇ ਆ। ਬਸ ਉਸੇ ਲੜੀ ਦੇ ਤਹਿਤ ਇਹ ਨਹੀਂ ਕਾਪੀ ਪੈਨ ਫੜਿਆ, ਪਿੰਡ ਦੇ ਵਿੱਚ ਗਏ, ਇੱਕ ਇੱਕ ਟਕਾ, ਇੱਕ ਇੱਕ ਪੈਸਾ, ਇੱਕ ਇੱਕ ਰੁਪਈਆ ਕੀਤਾ ਇਕੱਠਾ, ਸਾਡੇ ਵਰਗਿਆਂ ਨੂੰ ਲਿਆ ਕੇ ਪੰਡ ਥੱਬਾ ਰੁਪਈਆਂ ਦੀ ਦੇ ਦਿੱਤੀ। ਬਸ ਇਹਨਾਂ ਦੇ ਕੋਲੋਂ ਇਤਿਹਾਸ ਸੁਣਿਆ, ਇਹ ਆਪਣੇ ਘਰ ਤੇ ਅਸੀਂ ਆਪਣੇ ਘਰ। ਅਸਲ ਦੇ ਵਿੱਚ ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੇ ਕਾਰਨਾਮੇ ਕੀਤੇ, ਉਹ ਦੂਜਿਆਂ ਦੇ ਨਾਲੋਂ ਵੱਖ ਕਿਉਂ ਨੇ? ਅਸੀਂ ਉਹਨਾਂ ਨੂੰ ਹਰ ਸਾਲ ਚੇਤੇ ਕਿਉਂ ਕਰਦੇ ਹਾਂ? ਉਹ ਸਾਡੇ ਮਨਾਂ ਦੇ ਵਿੱਚ ਵਸੇ ਕਿਉਂ ਨੇ? ਜਿਹੜੇ ਅਸੀਂ ਦਿਹਾੜੇ ਮਨਾ ਰਹੇ ਹਾਂ ਨਾ, ਇਹੋ ਜਿਹੇ ਦਿਹਾੜਿਆਂ ਤੋਂ ਸਾਨੂੰ ਸਿੱਖਿਆ ਲੈਣ ਦੀ ਲੋੜ ਹੈ, ਸਿੱਖਿਆ ਲੈਣ। ਮੈਨੂੰ ਮਾਫ ਕਰਿਓ, ਜਿੰਨੇ ਅਸੀਂ ਕੁਰਾਹੇ ਪੈ ਚੁੱਕੇ ਹਾਂ, ਸਾਨੂੰ ਫਿਰ ਮੁੜ ਲੀਹ ਤੇ ਆਉਣਾ ਪਵੇਗਾ। ਲੋਕ ਤੇ ਲੀਹ ਤੇ ਆਉਣਾ ਕਿਵੇਂ ਆ, ਉਹ ਸਾਨੂੰ ਆਪਣੇ ਵੱਡੇ ਵਡੇਰਿਆਂ ਨੂੰ ਚੇਤੇ ਕਰਨਾ ਪਵੇਗਾ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿਹੜੇ ਕਾਰਨਾਮੇ ਕੀਤੇ ਨੇ, ਕਿਹੜੇ ਪੂਰਨੇ ਪਾਏ ਨੇ, ਉਹਨਾਂ ਦੇ ਦੱਸੇ।
ਤੇ ਹੁਣ ਮਿੱਤਰੋ ਆਪਾਂ ਬੋਹੜੀ ਤੋਂ ਤਾਂ ਆ ਚੁੱਕੇ ਆ ਤੇ ਹੁਣ ਚੱਲੇ ਆਂ ਆਪਾਂ ਸੀਮਟ ਲੈਣ। ਤੇ ਮਿੱਤਰੋ ਸਾਰੇ ਜਾਣੇ ਜੇ ਕਮੈਂਟ ਸੈਕਸ਼ਨ ਓਪਨ ਹੋਇਆ ਤੇ ਸਾਰੇ ਜਾਣੇ ਦੱਸਿਓ ਕਿ ਪੱਗ ਕਿੱਦਾਂ ਦੀ ਬੱਝੀ ਆ। ਹੁਣ ਆਪਾਂ ਘਰੋਂ ਤਾਂ ਤੁਰ ਪਏ ਆ ਤੇ ਇੱਧਰ ਸਾਹਮਣੇ ਹੁਣ ਸਮਾਪਤ ਵੀ ਹੋ ਗਿਆ ਬੋਹੜੀ ਤੋਂ, ਟੈਂਟ ਵੀ ਲਾਤਾ ਹੈ। ਤੇ ਮਿੱਤਰੋ ਹੁਣ ਆਪਾਂ ਸੀਮਟ ਲੈ ਲਿਆ ਏ ਤੇ ਆਹ ਸਕੰਜੇ ਧਰਾਤਾ ਏ ਇੱਧਰ ਇੱਕ ਤੇ ਇੱਕ ਇੱਧਰ। ਤੇ ਹੁਣ ਆਪਾਂ ਜਾਣ ਡਏ ਆ ਘਰ ਵੱਲ। ਤੇ ਮਿੱਤਰੋ ਹੁਣ ਪੈ ਚੁੱਕੀ ਆ ਰਾਤ ਤੇ ਇਹ ਵਲੌਗ ਆਪਾਂ ਇੱਥੇ ਐਂਡ ਕਰਨੇ। ਜੇ ਚੰਗਾ ਲੱਗਾ ਹੋਵੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Bye guys.